ਨਮਸਕਾਰ, ਸਤਿ ਸ਼੍ਰੀ ਅਕਾਲ। ਮੁੱਦੇ ਦੀ ਗੱਲ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ। ਜਦੋਂ ਦਾ ਪੰਚਾਇਤੀ ਚੋਣਾਂ ਦੇ ਹੋਣ ਦਾ ਐਲਾਨ ਹੋਇਆ, ਉਦੋਂ ਤੋਂ ਲੈ ਕੇ ਅੱਜ ਦੀ ਤਰੀਕ ਤੱਕ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਬੜਾ ਗਰਮਾ ਗਰਮੀ ਵਾਲਾ ਬਣਿਆ ਹੋਇਆ ਹੈ। ਇਸ ਦੌਰਾਨ ਬਹੁਤ ਸਾਰੀਆਂ ਘਟਨਾਵਾਂ ਸਾਨੂੰ ਦੇਖਣ ਨੂੰ, ਸੁਣਨ ਨੂੰ ਮਿਲੀਆਂ ਨੇ। ਬਹੁਤ ਸਾਰੀਆਂ ਵੀਡੀਓਜ਼ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਨੇ। ਇਸ ਸਭ ਦੇ ਦੌਰਾਨ ਕੱਲ ਪੱਟੀ ਕਸਬੇ ਦੀ ਇੱਕ ਘਟਨਾ ਸਾਹਮਣੇ ਆਈ, ਜਿਹਦੇ ਵਿੱਚ ਇੱਕ ਨੌਜਵਾਨ ਆਗੂ ਹੈ ਜਿਸ ਦੇ ਬਾਰੇ ਕਿਹਾ ਜਾਂਦਾ ਕਿ ਉਹ aam admi party ਦੇ ਨਾਲ ਸੰਬੰਧਿਤ ਹੈ। ਜਦੋਂ ਉਹ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ ਗਿਆ, ਉਸ ਤੋਂ ਬਾਅਦ ਜਦੋਂ ਉਹ ਵਾਪਸ ਜਾ ਰਿਹਾ ਸੀ ਬੀਡੀਪੀਓ ਦਫ਼ਤਰ ਤੋਂ ਕਾਰ ਦੇ ਵਿੱਚ, ਮੋਟਰਸਾਈਕਲ ਸਵਾਰ ਕੁਝ ਨੌਜਵਾਨ ਆਉਂਦੇ ਨੇ, ਉਹਨੂੰ ਰੋਕਦੇ ਨੇ, ਪਹਿਲਾਂ ਤਾਂ ਵਧਾਈ ਦਿੰਦੇ ਨੇ ਤੇ ਫਿਰ ਉਹਦੀ ਛਾਤੀ ਦੇ ਵਿੱਚ ਗੋਲੀਆਂ ਮਾਰ ਦਿੰਦੇ ਨੇ। ਉਹ ਨੌਜਵਾਨ, ਉਹ ਆਗੂ aam admi party ਦਾ ਉੱਥੇ ਮਰ ਜਾਂਦਾ ਥਾਈਂ ਤੇ ਉਹਦੇ ਨਾਲ ਦੇ ਜਿਹੜੇ ਸਾਥੀ ਸੀ ਉਹ ਕੁਝ ਜ਼ਖਮੀ ਹੋਏ ਨੇ। ਸੋਚਣ ਦੀ ਗੱਲ ਹੈ ਕਿ ਇਹ ਕਿਉਂ ਇੰਨੀ ਪੰਜਾਬ ਦੇ ਵਿੱਚ ਜਿਹੜੀ ਮਾਰ ਕਾਟ ਹੈ, ਇੱਕ ਦੂਜੇ ਦੇ ਸੀ ਖੂਨ ਦੇ ਪਿਆਸੇ ਹੋ ਗਏ ਸਰਪੰਚੀ ਦੀਆਂ ਚੋਣਾਂ ਵਾਸਤੇ, ਇਹ ਕਿਉਂ, ਇਹਦੇ ਪਿੱਛੇ ਕੀ ਕਾਰਨ ਹੈ? ਪਹਿਲਾਂ ਅਸੀਂ ਪੰਜਾਬ ਦੇ ਵਿੱਚ ਅਜਿਹੀ ਘਟਨਾਵਾਂ ਨਹੀਂ ਦੇਖਦੇ ਸੀ ਜਿੰਨੀ ਵੱਡੇ ਪੱਧਰ ਤੇ ਹੁਣ ਧੱਕੇਸ਼ਾਹੀ, ਗੁੰਡਾਗਰਦੀ, ਕਤਲੋ ਗਾਰਤ ਹੋ ਰਹੀ ਹੈ। ਇਹ ਸਹੀ ਨਹੀਂ ਹੈ ਸਾਡੇ ਲੋਕਤੰਤਰ ਦੇ ਲਈ, ਸਾਡੇ ਪੰਜਾਬ ਦੇ ਲਈ ਵੀ ਇਹ ਬਿਲਕੁਲ ਸਹੀ ਨਹੀਂ ਹੈ। ਅਸੀਂ ਚਾਹੁੰਦੇ ਹਾਂ ਕਿ ਕਿਸੇ ਵੀ ਵਿਅਕਤੀ ਦਾ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਰੱਖਦਾ ਹੈ, ਚਾਹੇ ਉਹ ਸੱਤਾ ਧਿਰ ਦੇ ਨਾਲ ਸੰਬੰਧਿਤ ਹੈ ਜਾਂ ਫਿਰ ਵਿਰੋਧੀ ਧਿਰ ਦੇ ਨਾਲ ਸੰਬੰਧਿਤ ਹੈ, ਕਤਲ ਕਿਸੇ ਵੀ ਸਮੱਸਿਆ ਦਾ ਹੱਲ ਨਹੀਂ, ਮਾਰਨਾ ਨਹੀਂ ਚਾਹੀਦਾ ਕਿਸੇ ਨੂੰ। ਜਿਹੜੀ ਕੁਝ ਚੀਜ਼ਾਂ ਹੁਣ ਦੇਖਣ ਨੂੰ ਮਿਲੀਆਂ ਨੇ ਉਹਨਾਂ ਤੇ ਚਰਚਾ ਕਰਨੀ ਲਾਜ਼ਮੀ ਹੈ, ਉਸ ਮੁੱਦੇ ਤੇ ਗੱਲ ਕਰਨੀ ਲਾਜ਼ਮੀ ਹੈ। ਕੋਈ ਵੀ ਜਿਹੜੀ ਪਾਰਟੀ ਹੁੰਦੀ ਹੈ, ਜਦੋਂ ਇਲੈਕਸ਼ਨ ਹੁੰਦੇ ਨੇ, ਸਰਕਾਰ ਹੈ ਉਹ ਪੰਚਾਇਤੀ ਇਲੈਕਸ਼ਨਾਂ ਦੇ ਵਿੱਚ ਜ਼ਿਆਦਾ ਦਖਲ ਅੰਦਾਜ਼ੀ ਜਿਹੜੀ ਹੈ ਉਹ ਨਹੀਂ ਕਰਦੀ, ਕਿਉਂਕਿ ਜਿਹੜਾ ਇਹ ਮਸਲਾ ਇਹ ਹਰ ਇੱਕ ਪਿੰਡ ਦਾ ਆਪਦਾ ਮਸਲਾ ਹੁੰਦਾ ਹੈ। ਕਈ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਵੀ ਸਰਪੰਚ ਚੁਣੇ ਜਾਂਦੇ ਨੇ ਤੇ ਕਈਆਂ ਦੇ ਵਿੱਚ ਚੋਣਾਂ ਦੇ ਨਾਲ। ਇਹ ਜਿਹੜੇ ਹੁਣ ਘਟਨਾਕ੍ਰਮ ਬਣ ਰਹੇ ਨੇ, ਇਹਨਾਂ ਨੂੰ ਲੈ ਕੇ ਜਿਹੜੀ ਹੈ ਸਾਡੀ ਮਾਨਯੋਗ ਹਾਈ ਕੋਰਟ ਆ ਉਹ ਵੀ ਸਖਤ ਹੋਈ ਹੈ।
ਜਦੋਂ ਨਾਮਜ਼ਦਗੀਆਂ ਭਰਨ ਦਾ ਸਮਾਂ ਆਇਆ, ਜਲਾਲਾਬਾਦ ਦੇ ਵਿੱਚ ਅਜਿਹੀਆਂ ਘਟਨਾਵਾਂ ਦੇਖਣ ਨੂੰ ਮਿਲੀਆਂ, ਵੀਡੀਓਜ਼ ਵੀ ਸਾਹਮਣੇ ਆਈਆਂ। ਇਲਜ਼ਾਮ ਇਹੀ ਲਾਏ ਜਾ ਰਹੇ ਨੇ ਉਹਨਾਂ ਵੀਡੀਓਜ਼ ਦੇ ਵਿੱਚ, ਇਹੀ ਅਖਬਾਰਾਂ 'ਚ ਖਬਰ ਆ ਰਹੀ ਕਿ ਜਿਹੜੀ ਸੱਤਾ ਧਿਰ ਹੈ ਸਾਡੀ, ਉਹਨਾਂ ਨੇ ਕਈ ਅਜਿਹੇ ਵਿਅਕਤੀਆਂ ਨੂੰ ਖਾਲੀ ਫਾਈਲਾਂ ਦੇ ਕੇ ਖੜੇ ਕਰ ਦਿੱਤਾ ਤਾਂ ਕਿ ਜਿਹੜੇ ਉਹਨਾਂ ਦੇ ਵਿਰੋਧੀ ਧਿਰ ਦੇ ਮੈਂਬਰ ਨੇ ਉਹ ਨਾਮਜ਼ਦਗੀ ਦੇ ਫਾਰਮ ਨਾ ਭਰ ਸਕਣ। ਕਿਸੇ ਨੇ ਆਪਦੀ ਖਾਲੀ ਫਾਈਲ ਵਿੱਚ ਬਿਜਲੀ ਦੇ ਬਿੱਲ ਹੀ ਲਾਏ ਹੋਏ ਨੇ। ਲੰਬੀਆਂ ਲੰਬੀਆਂ ਹਜ਼ਾਰਾਂ ਹਜ਼ਾਰਾਂ ਲੋਕ ਉੱਥੇ ਇਕੱਤਰਿਤ ਹੋ ਗਏ। ਸੱਤਾ ਇੰਜ ਤਾਂ ਨਹੀਂ ਚੱਲਦੀ। ਤੁਹਾਡੀ ਇੱਕ ਵਿਚਾਰਧਾਰਾ ਅਲੱਗ ਹੋ ਸਕਦੀ ਹੈ, ਤੁਹਾਡਾ ਇੱਕ ਕੰਮ ਕਰਨ ਦਾ ਤਰੀਕਾ ਅਲੱਗ ਹੋ ਸਕਦਾ ਹੈ, ਪਰ ਸਰਪੰਚੀ ਤਾਂ ਇੱਕ ਪਿੰਡ ਦੇ ਇਲੈਕਸ਼ਨ ਨੇ ਨਾ, ਉਹ ਤਾਂ ਆਮ ਜਨਤਾ ਨੂੰ ਲੜਨ ਦਿਓ। ਉਹਨਾਂ ਦੇ ਵਿੱਚ ਵੀ ਅਜਿਹੀਆਂ ਧਾਂਦਲੀਆਂ, ਕਿਤੇ ਬੀਡੀਪੀਓ ਦਫ਼ਤਰ ਦੇ ਵਿੱਚ ਸੱਤਾਧਾਰੀ ਪਾਰਟੀ ਦੇ ਜਿਹੜੇ ਆਗੂ ਨੇ ਉਹ ਸ਼ਰੇਆਮ ਗੋਲੀਆਂ ਚਲਾ ਰਹੇ ਨੇ, ਜਿੱਥੇ ਉਹਨਾਂ ਦੇ ਵਿਰੋਧੀ ਪਾਰਟੀਆਂ ਦੇ ਆਗੂ ਲਾਈਨਾਂ ਦੇ ਵਿੱਚ ਖੜ ਕੇ ਫਾਈਲਾਂ ਆਪਦੀ ਜਮ੍ਹਾਂ ਕਰਾ ਰਹੇ ਨੇ ਤੇ ਵਿਰੋਧੀ ਧਿਰ ਮੁਸ਼ੱਕਤ ਕਰ ਰਿਹਾ, ਤਾਂ ਜੋ ਸੱਤਾਧਾਰੀ ਪਾਰਟੀ ਦੇ ਮੈਂਬਰ ਨੇ ਉਹ ਪਿਛਲੀ ਖਿੜਕੀਆਂ ਤੋਂ ਵਿੱਚੋਂ ਦੀ ਆਪਦੀ ਫਾਈਲਾਂ ਜਮ੍ਹਾਂ ਕਰਾ ਰਹੇ ਨੇ। ਬੀਡੀਪੀਓ ਦਫ਼ਤਰਾਂ ਦੇ ਵਿੱਚ ਇਹਨਾਂ ਦਾ ਕਬਜ਼ਾ। ਇੱਕ ਜਿਹੜੀ ਹੋਰ ਗੱਲ ਚਿੰਤਾਜਨਕ ਵਿਸ਼ਾ ਕਿ ਬੀਡੀਪੀਓ ਦਫ਼ਤਰ ਦੇ ਅਫਸਰਾਂ ਦਾ ਤੇ ਸਰਪੰਚੀ ਦੇ ਜਿਹੜੇ ਕੈਂਡੀਡੇਟਸ ਆਏ ਨੇ ਉਹਨਾਂ ਦੀ ਆਪਸੀ ਲੜਾਈ, ਆਪਸੀ ਇੱਕ ਦੂਜੇ ਦਾ ਗਾਲੀ ਗਲੋਚ, ਇਹ ਬਿਲਕੁਲ ਸਹੀ ਨਹੀਂ ਹੈ। ਜਲਾਲਾਬਾਦ, ਫਿਰੋਜ਼ਪੁਰ, ਫਾਜ਼ਿਲਕਾ, ਮਜੀਠਾ, ਇਹਨਾਂ ਖੇਤਰਾਂ ਦੇ ਜਿਹੜੀਆਂ ਘਟਨਾਵਾਂ ਹੋਈਆਂ ਲੜਾਈ ਦੀਆਂ, ਇਹ ਇਹ ਸਹੀ ਨਹੀਂ ਹੈ। ਇੰਨਾ ਦਖਲ ਅੰਦਾਜ਼ੀ ਕਾਹਤੋਂ? ਕੀ ਸੱਤਾ ਧਿਰ ਨੂੰ ਜਿਹੜੀ ਕਾਬਜ਼ ਆ ਪੰਜਾਬ ਦੀ ਸੱਤਾ ਤੇ, ਉਹਨੂੰ ਕਿਸੇ ਚੀਜ਼ ਦਾ ਡਰ ਹੈ? ਕਿ ਉਹ ਨਹੀਂ ਚਾਹੁੰਦੀ ਕਿ ਦੂਸਰੇ ਵਿਅਕਤੀ ਜਿਹੜੇ ਉਹ ਪਿੰਡ ਦੇ ਸਰਪੰਚ ਬਣ ਜਾਣ? ਸੱਤਾ ਧਿਰ ਦੇ ਵੱਲੋਂ, ਮਾਨਯੋਗ ਮੁੱਖ ਮੰਤਰੀ ਦੇ ਵੱਲੋਂ ਇੱਕ ਕਿਹਾ ਗਿਆ ਕਿ ਜਿਹੜਾ ਪਿੰਡ ਦੀ ਜਿਹੜੀ panchayat ਆ ਉਹ ਸਰਬਸੰਮਤੀ ਦੇ ਨਾਲ ਸਰਪੰਚ ਚੁਣੂਗੀ, ਅਸੀਂ ਉਹਨੂੰ ਅਨੁਦਾਨ ਵੀ ਦੇਵਾਂਗੇ। ਹੁਣ ਤੱਕ ਸਿਰਫ ਸੱਤ ਜਾਂ ਅੱਠ ਪੰਚਾਇਤਾਂ ਹੈ ਜਿਹਦੇ ਵਿੱਚ ਕਿਹਾ ਜਾਂਦਾ ਕਿ ਸਰਬਸੰਮਤੀ ਦੇ ਨਾਲ ਉਹਨਾਂ ਦਾ ਸਰਪੰਚ ਬਣਾਇਆ ਗਿਆ, ਪਰ ਅਸਲ ਦੇ ਵਿੱਚ ਸਰਬਸੰਮਤੀ ਨਹੀਂ, ਜਿਹਨੂੰ ਅਸੀਂ ਧੱਕਾ ਸੰਮਤੀ ਕਹਿ ਦਿੰਦੇ ਹਾਂ, ਉਸ ਦੇ ਨਾਲ ਘਰਾਚੋਂ ਕੁਝ ਜਿਹੜਾ ਸਰਪੰਚ ਬਣਾਏ ਗਏ ਉਹ ਕਿਹਦੇ ਓਐਸਡੀ ਨੇ, ਕਿਹਨਾਂ ਨੇਤਾਵਾਂ ਦੇ ਓਐਸਡੀ ਨੇ, ਉਹ ਸਭ ਉੱਥੇ। ਬੀਡੀਪੀਓ ਅਫਸਰਾਂ ਦੇ ਵੱਲੋਂ ਉਹਨਾਂ ਦੇ ਦਬਾਅ ਇੰਨਾ ਕੁ ਪਾਇਆ ਜਾ ਰਿਹਾ ਕਿ ਜਿਹੜੀਆਂ ਐਨਓਸੀਜ਼ ਹੁੰਦੀਆਂ ਨੇ ਉਹ ਐਨਓਸੀਜ਼ ਨਹੀਂ ਦਿੱਤੀਆਂ ਗਈਆਂ ਉਹਨਾਂ ਨੂੰ। ਇਹ ਡਰ ਕਾਹਦਾ? ਇਹ ਸੱਤਾ ਕਿੱਥੇ ਜਾ ਰਹੀ ਸਾਡੀ?
ਬੀਤੇ ਦਿਨੀ ਇੱਕ ਪੰਜਾਬ ਦਾ ਜਿਹੜਾ ਗੈਂਗਸਟਰ ਹੈ, ਉਹਦਾ ਇੰਨਾ ਕੁ ਡਰ ਪੈ ਗਿਆ ਪਿੰਡ ਦੇ ਵਿੱਚ ਕਿ ਉਹਨਾਂ ਦੇ ਡਰ ਤੋਂ ਕੋਈ ਵੀ ਦੂਸਰਾ ਵਿਅਕਤੀ ਸਰਪੰਚੀ ਦੇ ਜਿਹੜੇ ਹੈਗੇ ਹੈ ਕਾਗਜ਼ ਹੈ, ਉਹਦੇ ਨੋਮੀਨੇਸ਼ਨ ਹੈ, ਉਹ ਭਰਨ ਨਹੀਂ ਆਇਆ। ਪੰਜਾਬ ਕਿੱਥੇ ਜਾ ਰਿਹਾ ਹੈ? ਸਰੇ ਆਮ ਧੱਕਾਸ਼ਾਹੀ ਕੀਤੀ ਜਾ ਰਹੀ ਹੈ, ਸ਼ਰੇਆਮ ਇਹ ਲੜਾਈ ਹੈ, ਤਾਂ ਫਿਰ ਇਹ ਇਲੈਕਸ਼ਨਾਂ ਦਾ ਜਿਹੜਾ ਢੋਂਗ ਹੈ, ਇਹ ਸਾਡੀ ਸਰਕਾਰ ਕਿਉਂ ਕਰ ਰਹੀ ਹੈ? ਇਹ ਕੋਈ ਬਹੁਤ ਵੱਡੇ ਇਲੈਕਸ਼ਨ ਤਾਂ ਨਹੀਂ ਨਾ। ਇਹਨਾਂ ਦੇ ਵਿੱਚ ਜਿਹੜੀ ਇਹ ਘਟਨਾਵਾਂ ਹੋ ਰਹੀਆਂ ਨੇ, ਇੱਕ ਦੂਜੇ ਨੂੰ ਮਰਨ ਮਰਾਉਂਦੀਆਂ, ਔਰ ਜਿਹੜੀ ਕੱਲ ਸੱਤਾਧਾਰੀ ਪਾਰਟੀ ਦੇ ਨਾਲ ਸੰਬੰਧਿਤ ਇੱਕ ਨੌਜਵਾਨ ਵਿਅਕਤੀ ਦੀ ਜਾਨ ਗਈ, ਉਹ ਬੜਾ ਮੰਦਭਾਗਾ ਹੈ। ਇਹ ਉਹ ਲੜਾਈ ਜਿਹੜੀ ਇੱਕ ਦੂਜੇ ਦਾ ਸਿਰ ਪਾੜਨ ਤੋਂ ਲੈ ਕੇ ਸ਼ੁਰੂ ਹੋਈ ਸੀ, ਇੱਕ ਦੂਜੇ ਨੂੰ ਕਾਗਜ਼ ਭਰਨ ਨਾ ਦੇਣ ਤੋਂ ਲੈ ਕੇ ਸ਼ੁਰੂ ਹੋਈ ਸੀ, ਉਹਨਾਂ ਦੇ ਫਾਰਮ ਰੱਦ ਕਰਨ ਦੇਣ ਤੋਂ ਲੈ ਕੇ ਹੋਈ ਸੀ, ਉਹ ਕੱਲ ਨੂੰ ਇੱਕ ਪੀਕ ਤੇ ਆ ਗਈ ਕਿ ਇੱਕ ਨੌਜਵਾਨ ਵਿਅਕਤੀ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਅਸੀਂ ਇਸ ਧੱਕੇਸ਼ਾਹੀ ਦੇ ਅਗੇਂਸਟ, ਅਸੀਂ ਹਰ ਉਸ ਕਤਲ ਦੇ ਅਗੇਂਸਟ ਹੈ ਜਿਹੜਾ ਇੱਕ ਸਿਰਫ ਕੁਰਸੀ ਦੇ ਲਈ, ਇੱਕ ਆਪਦੀ ਨੱਕ ਉੱਚੀ ਰੱਖਣ ਦੇ ਲਈ ਕਿਸੇ ਮਾਸੂਮ ਵਿਅਕਤੀ ਦਾ ਕਰ ਦਿੱਤਾ ਜਾਂਦਾ ਹੈ। ਅੱਜ ਇੱਕ ਖਬਰ ਮਿਲਦੀ ਹੈ ਕਿ ਪੰਜਾਬ ਦੀ ਜਿਹੜੀ ਪੰਚੀ ਤੇ ਸਰਪੰਚੀ ਦੀ ਜਿਹੜੇ ਨੋਮੀਨੇਸ਼ਨਸ ਹੋਏ ਸੀ, ਸਾਢੇ ਤਿੰਨ ਹਜ਼ਾਰ ਤੋਂ ਵੱਧ ਜਿਹੜੇ ਨੋਮੀਨੇਸ਼ਨਸ ਨੇ ਉਹ ਜਾਂਚ ਦੇ ਦੌਰਾਨ ਰੱਦ ਕਰ ਦਿੱਤੇ ਗਏ ਨੇ। ਇਹਦੇ ਉੱਪਰ ਹਜੇ ਵੱਖ-ਵੱਖ ਪਾਰਟੀਆਂ ਦੀ ਜਿਹੜੀ ਪ੍ਰਤੀਕਿਰਿਆ ਉਹ ਹਜੇ ਆਉਣੀ ਬਾਕੀ ਹੈ। ਪਰ ਕੀ ਸਾਡੀ ਸਰਕਾਰ, ਸਾਡਾ ਪ੍ਰਸ਼ਾਸਨ ਸੁੱਤਾ ਪਿਆ ਹੈ? ਕੀ ਉਹ ਇਹਨਾਂ ਚੀਜ਼ਾਂ ਨੂੰ ਰੋਕ ਨਹੀਂ ਸਕਦਾ? ਜਾਂ ਉਹਨਾਂ ਦੇ ਬਾਸ਼ਿੰਦੇ ਉਹਨਾਂ ਨੂੰ ਜਿਹੜੇ ਸਾਡੇ ਸਰਕਾਰੀ ਅਮਲਾ ਹੈ ਉਹਨਾਂ ਨੂੰ ਇੰਨਾ ਪ੍ਰੈਸ਼ਰ ਪਾ ਰਹੇ ਨੇ ਕਿ ਉਹ ਧਾਂਦਲੀਆਂ ਦੇ ਵਿੱਚ ਜਾਣਬੁੱਝ ਕੇ ਸ਼ਾਮਲ ਹੋਣ ਦੇ ਲਈ ਮਜਬੂਰ ਹੋ ਰਹੇ ਨੇ? ਇਹ ਚੀਜ਼ਾਂ ਸਹੀ ਨਹੀਂ ਹੈ। ਸਰਪੰਚੀ ਦੇ ਇਲੈਕਸ਼ਨ ਇਹ ਬੜੇ ਗੰਭੀਰ ਸਿੱਟੇ ਨਿਕਲ ਸਕਦੇ ਇਸ ਦੇ। ਸੋ ਮਾਨਯੋਗ ਮੁੱਖ ਮੰਤਰੀ ਸਾਹਿਬ, ਚੀਫ ਸਕੱਤਰ ਪੰਜਾਬ, ਸਭ ਨੂੰ ਇਹੀ ਬੇਨਤੀ ਹੈ ਕਿ ਜਿਹੜੇ ਹੁਣ ਆਉਣ ਵਾਲੇ ਕੁਝ ਦਿਨ ਨੇ, ਸਮਾਂ ਆ, ਉਸ ਨੂੰ ਸੰਭਾਲ ਲਵੋ। ਕੱਲ ਨੂੰ ਇੱਕ ਨੌਜਵਾਨ ਵਿਅਕਤੀ ਦਾ ਕਤਲ ਹੋਇਆ, ਇਹ ਨਾ ਹੋਵੇ ਕਿ ਪੰਜਾਬ ਦੇ ਪਿੰਡ-ਪਿੰਡ ਲਾਸ਼ਾਂ ਵਿਛਣ। ਔਰ ਜਿਹੜਾ ਇਹ ਜਿਹੜੀ ਨਵੀਂ ਪਿਰਤ ਪਾਈ ਜਾ ਰਹੀ ਹੈ ਕਿ ਸੱਤਾ ਧਿਰ ਦਾ ਇੰਨਾ ਜ਼ਿਆਦਾ ਦਖਲ ਹੈ ਪੰਚਾਇਤੀ ਚੋਣਾਂ ਦੇ ਵਿੱਚ ਵੀ, ਇਹ ਅੱਗੇ ਨੂੰ ਵੀ ਹੋਵੇ।
ਉਮੀਦ ਕਰਦੇ ਹਾਂ ਕਿ ਸਾਡੀ ਸਰਕਾਰ, ਸਾਡਾ ਪ੍ਰਸ਼ਾਸਨ ਅੱਗੇ ਆਏਗਾ ਤੇ ਅਜਿਹੀਆਂ ਘਟਨਾਵਾਂ ਨੂੰ ਰੋਕਣ ਦੇ ਲਈ ਆਪਦਾ ਪੂਰਾ ਐਫਰਟ ਲਗਾਏਗਾ। ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਨਮਸਕਾਰ, ਸਤਿ ਸ਼੍ਰੀ ਅਕਾਲ।